Hello guys, welcome to new vlog. Guys, ਅੱਜ ਦਾ ਵਲੌਗ ਸਿੱਧਾ ਕਿੱਥੋਂ ਸਟਾਰਟ ਕਰਨ ਡਏ ਅਸੀਂ? ਸਿੱਧਾ ਹੀ ਖੇਤਾਂ 'ਚੋਂ, ਕਿਉਂਕਿ ਤੁਹਾਨੂੰ ਪਤਾ ਕੱਲ੍ਹ ਮੀਂਹ ਬਹੁਤ ਜ਼ਬਰਦਸਤ ਪਿਆ। ਜਿਹੜਾ ਪਿਆ ਤਾਂ ਥੋੜ੍ਹਾ ਟਾਈਮ ਹੀ ਆ, ਪਰ ਪਿਆ ਇੰਨਾ ਜ਼ਿਆਦਾ ਕਿ ਇੱਧਰ ਦੇਖੋ ਮੋਟਰਾਂ ਤੇ ਕੀ ਕੀ ਲਾਉਣਾ ਪੈ ਗਿਆ ਸਾਨੂੰ। ਤੇ ਸਰਪੰਚ ਸਾਹਿਬ ਕੋਲ ਆਏ ਮੋਟਰ ਤੇ, ਸ਼ੇਰੇ ਭਾ ਹੋਣੀਂ ਫੋਨ ਕਰਨ ਡਏ ਵੀ ਅੱਜ ਸ਼ੇਰਾ ਮੀਂਹ 1.5 ਘੰਟਾ ਪਿਆ ਤੇ ਇੰਨਾ ਇੰਨਾ ਪਾਣੀ ਆ ਗਿਆ। ਸਰਪੰਚ ਸਾਹਿਬ ਦੇ ਵਿਚਾਰ ਲੈਣੇ ਕੋਈ ਨਹੀਂ ਆਪਾਂ ਹੁਣ। ਸਰਪੰਚਾ, ਕੀ ਚੱਕਰ ਬਣ ਗਿਆ, ਦੱਸੋ ਮਾੜਾ ਵਿਸਤਾਰ ਨਾਲ। ਪਾਣੀ ਆਪਣੀ ਪੈਲੀ 'ਚ ਪਾਣੀ ਕਿਉਂ ਖਲੋਤਾ ਏ? ਬਾਕੀਆਂ ਵੀ ਹੈਗੀਆਂ ਵੇ।
ਪਾਣੀ ਸੂਆ ਟੁੱਟ ਗਿਆ ਸੀ।
ਅੱਛਾ।
ਸੂਆ ਬੜਾ ਭਰਿਆ ਸੀ, ਸੂਆ ਗਿਆ ਟੁੱਟ ਉਥੋਂ।
ਗਾਇਸ, ਉਹ ਸੂਆ ਸਾਹਮਣੇ ਉਹ ਜਿਹੜਾ।
ਸੂਏ ਦਾ ਪਾਣੀ ਜਿਹੜਾ ਉਹ ਸਾਰਾ ਮੁੜ ਕੇ ਝੋਨੇ 'ਚ ਆ ਗਿਆ, ਆਪਣੀ ਪੈਲੀ ਨੀਵੀਂ।
ਅੱਛਾ।
ਉਹ ਨੀਵੀਂ 'ਚ ਆ ਗਿਆ, ਹੁਣ ਕੱਢਣ ਡਏ। ਝੋਨਾ ਡੁੱਬਾ,
ਝੋਨਾ ਡੁੱਬਾ ਪਿਆ।
ਉਹ ਮੰਦੇ ਹਾਲਾਤ ਨੇ।
ਨਹੀਂ, ਪੈਲੀ ਨੀਵੀਂ ਆਪਾਂ ਭੱਠੇ ਵਾਲੇ ਕਰਕੇ ਹੋਈ ਨਾ। ਹੈਗਾ ਫਾਇਦਾ ਭੱਠੇ, ਉਹ ਵੀ ਵਿਚਾਰ ਦੱਸੋ ਨਾ ਭੱਠੇ ਵਾਲੇ ਵੀ।
ਭੱਠੇ ਵਾਲੇ ਪਟਾਉਣੀ ਚਾਹੀਦੀ ਸਾਰਿਆਂ ਨੂੰ।
ਬਾਹਰ ਜਾ ਕੋਈ ਕਰੋ, ਬਾਹਰ ਟਰੈਕਟਰ ਲਾਓ।
ਸਾਰੇ ਬਰਾਬਰ ਆ, ਫਿਰ ਨਹੀਂ ਕੁਛ ਹੁੰਦਾ।
ਹੈਂ?
ਜੇ ਸਾਰੀਆਂ ਪੈਲੀਆਂ ਇੱਕ ਲੈਵਲ ਪੁੱਟੀਆਂ ਜਾਣ ਨਾ, ਨਹੀਂ ਕੱਖ ਹੁੰਦਾ।
ਆਹੋ। ਆਹ ਸਿਆਪਾ ਨਾ।
ਇਹ ਪੰਗਾ ਵੀ ਇੱਕ ਨੀਵੀਂ ਤੇ ਬਾਕੀ ਉੱਚੀਆਂ।
ਹਾਂ।
ਉੱਚੀਆਂ ਵਾਲੇ ਪਹਿਲਾਂ ਖਪਾ ਕਰਦੇ, ਆਪਾਂ ਹੁਣ ਕਰਦੇ।
ਗੱਲ ਖਪਾ ਕਰਨਾ ਪੈਂਦਾ ਏ।
ਖਪਾ ਕਰਨਾ ਪੈਂਦਾ।
ਪੈਲੀ ਨੀਵੀਂ ਦਾ ਸੁੱਖ ਵੀ ਬੜਾ ਤੇ ਦੁੱਖ ਵੀ ਬੜਾ।
ਹਾਂ ਜੀ।
ਸੁੱਖ ਇਹ ਆ ਪਾਣੀ ਨਿਕਲਦਾ ਨਹੀਂ ਕਿਸੇ ਬੰਨੇ।
ਦੁੱਖ?
ਦੁੱਖ ਇਹ ਵੀ ਜਦੋਂ ਮੀਂਹ ਦਾ ਆ ਜਾਂਦਾ, ਫਿਰ ਇਹ ਵੀ ਨੀ ਨਿਕਲਦਾ ਕਿਸੇ ਬੰਨੇ।
ਬਿਲਕੁਲ।
ਟਰੈਕਟਰ 'ਚ ਪਾਣੀ ਪਾ।
ਸੋ ਗਾਇਸ, ਤੁਸੀਂ ਵੇਖ ਲਓ, ਮੋਟਰ ਨੂੰ ਜ਼ਿਆਦਾ ਪਾਣੀ ਆਉਣ ਡਿਆ ਵਾ ਇਹ ਪੰਪ ਜੇ ਨਾਲ।
ਇਹ ਦੋ ਮੋਟਰਾਂ ਦਾ ਪਾਣੀ ਆ।
ਦੋ ਮੋਟਰ ਜਿੰਨਾ ਗਾਇਸ ਪਾਣੀ ਆਉਣ ਡਿਆ।
ਦੂਜੀ ਆਈ ਆ।
ਦੋ ਮੋਟਰ
ਧਰਨ ਪਈ ਯਾਰ।
ਕੀ ਹੋ ਗਿਆ ਸੀ ਮੈਨੂੰ?
ਧਰਨ ਪਈ ਯਾਰ ਇਹਦੇ।
ਧਰਨ ਕੱਢੋ ਫਿਰ।
ਕੱਢੀਏ ਯਾਰ, ਕੋਈ ਬੰਦਾ ਨਹੀਂ ਕੱਢਣਾ?
ਆਵੇ ਤਾਰ।
ਤਾਰ ਕੱਢ ਧਰਨ ਦੀ। ਆ ਆਪਣਾ ਆ ਮੂਧਾ। ਮੂਧਾ ਪਾਣੀ ਨਿਕਲੂ।
ਉਹ ਇਦਾਂ ਹੀ ਨਿਕਲਦੀ ਆ।
ਹੈਂ?
ਉਹ ਪਸਲੀਆਂ ਨਾ ਤੋੜ ਦਿਓ ਉਹਦੀਆਂ।
ਡੰਡਾ ਦੇ ਖੁੱਚਾਂ ਜੇ।
ਗਾਇਸ, ਤੁਹਾਨੂੰ ਪਾਣੀ ਦਾ ਲੈਵਲ ਵੀ ਦਿਖਾ ਦਈਏ। ਅੱਜ ਤੁਹਾਨੂੰ ਇਹ ਚੀਜ਼ ਦਿਖਾਉਣ ਲਿਆਇਆ ਮੈਂ, ਸਪੈਸ਼ਲ ਵਲੌਗ ਤਾਂ ਇੱਥੇ ਬਣਾਉਣ ਆਇਆ ਏ ਵੀ ਜਦੋਂ ਲੋਕੀ ਭੱਠਿਆਂ ਵਾਲਿਆਂ ਨੂੰ ਪੈਲੀ ਦੇ ਦਿੰਦੇ ਨਾ, ਤੇ ਆਹ ਵੇਖ ਲਓ, ਇਹ ਸਰਪੰਚ ਨੇ ਭੱਠੇ ਵਾਲਿਆਂ ਨੂੰ ਪੈਲੀ ਦਿੱਤੀ ਸੀ ਤੇ ਹੁਣ ਇੰਨਾ ਕੁ ਜ਼ਿਆਦਾ ਦੁਖੀ ਹੈ ਨਾ ਵੀ ਗੱਲਾਂ ਛੱਡ ਦਿਓ। ਆਹ ਕਿੰਨਾ ਥਾਂ ਪਤਾ ਨਹੀਂ, 2 ਕੁ 2.5 ਕੁ 3 ਕਿੱਲੇ ਹੋਣਾ ਸਾਰਾ, ਉਹ ਪਟਾਇਆ ਸਾਰਾ ਹੀ। ਤੇ ਪਾਣੀ ਵੇਖ ਲਓ ਕਿੰਨਾ ਕਿੰਨਾ ਇੱਧਰ ਦੇਖ ਲਓ। ਅਜੇ ਬਿਲਕੁਲ ਸਲੋ ਸਲੋ ਸਪੀਡ ਤੇ ਚੱਲਣਾ ਟਰੈਕਟਰ ਤੇ ਤਾਂ ਵੀ ਵੇਖ ਲਓ ਦੋ ਮੋਟਰਾਂ ਇੰਨਾ ਪਾਣੀ ਕੱਢਣ ਡਿਆ ਏ। ਜੇ ਇਹਦੀ ਸਪੀਡ ਵਧਾ ਦਈਏ ਤੇ ਇਹਨੇ ਮੈਨੂੰ ਲੱਗਦਾ ਤਿੰਨਾਂ ਚੌਂ ਮੋਟਰਾਂ ਇੰਨਾ ਪਾਣੀ ਕੱਢ ਸਕਦਾ, ਜਿੰਨਾ ਤਕੜਾ ਪੰਪ ਆ ਜਿਹੜਾ। ਤੁਸੀਂ ਹਿਸਾਬ ਲਾਓ ਨਾ, ਇੱਥੋਂ ਆਹ ਖਿੱਚਣ ਵਾਲਾ ਪਾਣੀ ਕਿੱਡਾ ਤਕੜਾ ਟੁੱਲੂ ਜਿਹਾ। ਮੇਰੇ ਹਿਸਾਬ ਨਾਲ ਸਾਰਾ ਦਿਨ ਚੱਲੂਗਾ ਤੇ ਫੇਰ ਕੰਮ ਹੋਊਗਾ ਇਹ ਅੱਜ। ਇਹ ਟਰੈਕਟਰ ਬਿਲਕੁਲ ਹੌਲੀ ਸਪੀਡ ਤੇ ਆ, ਹੌਲੀ ਹੌਲੀ ਤੇ ਦੇਖੋ, ਹੌਲੀ ਹੌਲੀ ਤੇ। ਸਰਪੰਚਾ, ਜੇ ਸਪੀਡ ਥੋੜ੍ਹੀ ਵਧਾ ਦਈਏ ਫੇਰ ਕੀ ਹੋਊਗਾ ਟਰੈਕਟਰ ਦੀ?
ਹੈਂ?
ਜੇ ਸਪੀਡ ਵਧਾ ਦਈਏ ਤੇ?
ਫਿਰ ਪਾਣੀ ਹੋਰ ਜ਼ਿਆਦਾ ਕੱਢੂਗਾ।
ਨਹੀਂ, ਲਫਾਫਾ ਪੱਟਦਾ ਡਰ।
ਮੁੜ ਕੇ ਲਫਾਫਾ ਪਾੜ ਦੂਗਾ।
ਹਾਂ।
ਗਾਇਸ, ਜ਼ਿਆਦਾ ਰੇਸ ਕਰਦੀ।
10 ਦਾ ਲਾਇਆ ਹੋਇਆ ਵੱਡਾ।
ਅੱਛਾ।
ਓਏ ਲਿਆ ਕੇ, ਨਹੀਂ ਤੇ ਨਿੱਕਾ ਲਾ।
ਗਾਇਸ, ਸਪੈਸ਼ਲ ਲਾਇਆ ਲਫਾਫਾ, ਦੇਖੋ ਨਾ, ਵੱਡਾ ਲਫਾਫਾ ਹੋਵੇ।
ਲਫਾਫਾ ਲਾ ਲਓ, ਪਾਣੀ ਨਾ।
ਮਤਲਬ ਜੇ ਸਪੀਡ ਵਧਾਤੀ ਇਹਨੇ ਸਾਰਾ ਲਫਾਫਾ ਪਾੜ ਦੇਣਾ, ਇੰਨਾ ਪ੍ਰੈਸ਼ਰ ਬਣ ਜਾਣਾ ਜ਼ਿਆਦਾ, ਤਾਂ ਕਰਕੇ।
ਟੁੱਟ ਗਿਆ ਏ।
ਹੈਂ?
ਆ ਪੈਪ ਟੁੱਟ ਗਿਆ।
ਆਪਣੇ ਬੰਦੇ ਘੱਟ ਅੱਜ, ਦੂਜੇ ਕਿੱਥੇ ਆਪਣੇ?
ਆਪਣੇ ਅੱਜ ਆਪਾਂ ਬਣਾਉਣਾ ਮੁਰਗਾ ਸ਼ੁਰਗਾ।
ਉਹ ਤੇਰਾ ਭਲਾ ਜੀ। ਅੱਜ ਚੱਲਣ ਨੂੰ ਤਰੀ ਤਲੋਂ ਘਰ। ਤਰੀ ਤਲੋਂ ਵਾਲਾ ਸਮਾਨ ਸਾਰਾ ਪਿਆ ਇੱਥੇ ਨਾ। ਗਾਇਸ, ਸਾਰੀਆਂ ਸਹੂਲਤਾਂ ਇੱਥੇ ਦੇਖ ਲਓ, ਸਿਲੰਡਰ, ਗੈਸ, ਚਾਹ ਚੂਹ ਇੱਥੇ ਬਣਾਉਂਦੇ ਰਹੇ ਅੱਜ ਇਹ। ਓਕੇ ਰਿਪੋਰਟ ਹੋਇਆ ਪਿਆ ਕੰਮ ਪੂਰਾ ਤੇ ਆਹ ਨਜ਼ਾਰਾ ਗਾਇਸ, ਮੋਟਰ ਹੋਵੇ ਤੇ ਇਸ ਤਰ੍ਹਾਂ ਦੀ ਹੋਵੇ ਹਨਾ, ਪੂਰਾ ਆਨੰਦ ਆ, ਜੈ ਜੈਕਾਰ ਆ। ਉਹ ਕਿੰਨਾ ਥਾਂ ਹੈ, ਕਿੰਨੇ ਕਿੱਲੇ ਆ? 6 ਕਿੱਲੇ ਪਟਾਇਆ ਸੀ? 8? ਗਾਇਸ, 8 ਕਿੱਲੇ ਜੇ, ਮੈਂ ਤੁਹਾਨੂੰ ਕਿਹਾ 2, 2.5, 3 ਨਹੀਂ ਜੇ। ਇਹ 8 ਕਿੱਲੇ ਥਾਂ ਜੇ, ਇੱਥੋਂ ਸ਼ੁਰੂ ਹੁੰਦਾ ਇੱਥੋਂ। ਪਤਾ ਕਿੱਥੇ ਜਾ ਕੇ ਲੱਗਦਾ ਜੇ? ਇਹ ਆਹ ਦੀਂਹਦੀ ਆਹ ਜਿਹੜੀ ਵੱਟ ਆ, ਇਧਰੋਂ ਐ ਨੂੰ, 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 ਇੱਥੋਂ ਆ ਨਾਲ ਨਾਲ ਆ ਗਈ ਫੇਰ ਵੱਟ ਆਵੇ। ਥੋੜਾ ਜ਼ੂਮ ਇੱਥੋਂ ਇੱਥੇ ਆ ਜਾਂਦੀ ਫੇਰ ਆਵੇ ਐ ਨੂੰ ਨਾਲ। ਆਹ ਸਾਰਾ 8, 8.5 ਕਿੱਲਿਆਂ ਦਾ ਪਲਾਟ ਜੇ, ਉਹ 6.5 ਕਿੱਲਿਆਂ ਦਾ। ਠੀਕ ਆ, ਬਾਕੀ ਫੇਰ ਵਿਚਾਰ ਵੇਖਦੇ ਆ, ਕੋਈ ਸਾਨੂੰ ਦੱਸਦੇ ਤੁਹਾਨੂੰ।
ਉਹ ਮੰਗਾਈਏ ਗੰਢਾ ਟੋਟਾ ਨਾ ਦੋ। ਗੰਢਾ ਟੋਟਾ ਮੰਗਾਈਏ ਯਾਰ। ਕੋਈ
ਵੇਖੀਂ।
ਲਾ ਦੇਣਾ ਤੈਨੂੰ ਮੈਂ ਅੱਜ।
ਗੰਢਾ ਟੋਟਾ ਟਾਈਮ ਨਾਲ ਹੀ।
ਇਹ ਟਾਈਮ ਨਾਲ ਬਣਾ, ਟਾਈਮ ਨਾਲ ਬਣੂ, ਮੈਂ ਤੇ ਮੱਛਰ ਖਾਣਾ, ਇਹ ਮੀਂਹ ਪਿਆ, ਮੱਖਣ ਪੈਂਦੇ।
ਓਏ।
ਮੈਂ ਤੇਰੇ ਹੱਥ ਉੱਥੇ ਰੁਪਈਆ ਪੈਸੇ ਲਾਈਏ 1500 ਰੁਪਈਆ।
ਨਹੀਂ, ਉਹ ਪਿੰਡ ਬਣਾ ਲਓ ਸਹੀ ਆ, ਪਈ ਉਹ ਰਾਤ ਡਿੱਗਣਾ ਜੇ ਜਾਂਦੇ ਬਾਜ।
ਇੱਥੇ ਬਣਾਉਣਾ ਟੁੱਟੇ। ਚਲਾਉਣਾ ਤੇ ਆ ਆ।
ਤੇ ਚੱਲੀ ਜਾਣਾ ਕੋਈ ਨਹੀਂ।
ਇਹ ਤਾਂ ਰਵਿੰਦਰ ਕੇ ਬੜਾ ਟਿਕਾਣਾ ਇੱਥੇ।
ਉਹ ਵਧੀਆ ਤਾਂ ਹਨਾ, ਪਈ ਮਾਮਾ ਨਾਲ ਲੰਘਣਾ ਕਿਤੇ ਰੱਜਿਆ ਨੇ ਬਾਜ। ਇਹ ਵੀ ਹਿਸਾਬ ਦਾ ਨਾ। ਰਾਹ ਬਹੁਤਾ ਮਾੜਾ ਹੈ। ਔਰ ਉਤਰਾ ਨਹੀਂ ਲੰਘਿਆ ਗਿਆ ਉੱਥੇ ਤੇ।
ਜਿਹੜਾ ਬਣਿਆ ਜੁਗਾੜ ਹਵੇਲੀ ਥੱਲੇ ਘਰ ਆ।
ਤੇ ਰਾਤ ਨੂੰ ਤਾਂ ਬੰਦ ਕਰ ਦੇਣਾ, ਰਾਤ ਚੱਲਦਾ ਰਹਿਣਾ ਹੈ?
ਕੀ?
ਰਾਤ ਵੀ ਚੱਲੀ ਜਾਣਾ ਹੈ।
ਇਹ ਸਰਵਿਸ ਲੰਮੀ ਕਰਤੀ ਆ।
ਗਾਇਸ, ਰਾਤ ਵੀ ਚੱਲੀ ਜਾਣਾ ਕੰਮ ਇਹ।
ਨਾ ਸੂਏ ਰੋੜ ਦੇ ਨੇ, ਬੱਸ ਕੇ ਜਾ ਕੇ ਲੱਭਣੇ।
ਜਾਨ ਅੱਜ ਮੌਸਮ ਐ ਕਲੀਅਰ ਹੋ ਗਿਆ ਜੀ। ਕੱਲ੍ਹ ਯਾਰ ਇੱਕ ਵੀਰ ਨੇ ਕਮੈਂਟ ਕੀਤਾ ਵੀ ਯਾਰ ਗਾਇਸ ਗਾਇਸ ਬਹੁਤਾ ਨਾ ਕਰਿਆ ਕਰੋ, ਤੇ ਆਪਾਂ ਹੁਣ ਜਾਨ ਇਹ ਚੀਜ਼ਾਂ ਨਾ ਗਾਇਸ ਗਾਇਸ ਕਹਿਣਾ ਥੋੜ੍ਹਾ ਅਵੋਇਡ ਕਰਾਂਗੇ। ਆਪਾਂ ਥੋੜ੍ਹਾ ਹੋਰ ਚੀਜ਼ਾਂ ਕਿਹਾ ਕਰਾਂਗੇ, ਜਿਵੇਂ ਜਾਨ ਹੋ ਗਿਆ ਤੇ ਮਿੱਤਰੋ, ਪਿਆਰਿਓ, ਸੱਜਣੋ, ਬੇਲੀਓ। ਤੇ ਇੱਧਰ ਦੇਖੋ ਜੱਟੋ, ਪਾਣੀ ਅਜੇ ਤਾਂ ਸੁੱਕਾ ਨਹੀਂ ਹੈ। ਮੀਂਹ ਪੈਣ ਨੂੰ ਕਿੰਨੇ ਦਿਨ ਹੋ ਗਏ ਨਾ, ਦੇਖ ਲਓ ਅਜੇ ਜਿਨ੍ਹਾਂ ਨੂੰ ਪੱਠੇ ਮੈਂ ਵੇਚੇ ਆ ਨਾ, ਤੇ ਉਹ ਵਿਚਾਰੇ ਵੱਢਣ ਆਉਂਦੇ ਨੇ, ਕਿਉਂਕਿ ਪਾਣੀ ਸੁੱਕਣ ਨਹੀਂ ਡਿਆ। ਤੇ ਇੱਧਰਲੇ ਪੱਠੇ ਨਹੀਂ ਸੁੱਕਣ ਡਿਆ ਜਾਂ ਇਹਦੇ ਝੋਨੇ 'ਚ ਨਹੀਂ ਸੁੱਕਣ ਡਿਆ। ਬਾਹਲਾ ਜ਼ਿਆਦਾ ਯਾਰ ਮੀਂਹ ਵੈਸੇ ਥੋੜ੍ਹਾ ਜਿਹਾ ਪਿਆ ਸੀ, ਪਰ ਪਿਆ ਬੜਾ ਜ਼ਿਆਦਾ, 1.5-2 ਘੰਟੇ ਬਹੁਤ ਜ਼ਿਆਦਾ ਪਰ ਪੈ ਗਿਆ ਸੀ, ਐਂਡ ਹੀ ਕਰਾਤੀ ਮੀਂਹ ਨੇ। ਹਾਂ ਪੁੱਤ, ਆਪਾਂ ਕਰਨ ਡਏ ਇੱਧਰ ਹੈਂ, ਇੰਨੀਆਂ ਤੇਰੇ ਕੋਲ ਬਾਰੀਆਂ, ਕੀ ਖਲਾਰਾ ਪਾ ਕੇ ਬੈਠੀ ਰਹਿੰਦੀ ਆ? ਚਾਹ ਬਣਾਉਣ ਲੱਗੀ ਆ? ਚਾਹ ਤੇ ਪੀ ਲਈ ਮੈਂ ਹੁਣੇ ਹੀ। ਹੈਂ? ਚਾਹ ਤੇ ਪੀ ਲਈ ਪੁੱਤ ਮੈਂ। ਚਾਹ ਕਿੱਦਾਂ ਬਣਾਏਂਗੀ? ਚੱਲ, ਗੈਸ ਕਿੱਥੇ ਗੈਸ? ਆਈ ਆਈ ਗੈਸ। ਚੱਲ ਗੈਸ ਚਾਹੀਏ ਕਿਉਂ ਨਹੀਂ? ਤੇ ਫਿਰ ਚਾਹ ਕਿੱਥੇ ਬਣਾਉਣੀ ਹੈ? ਗੈਸ ਤੋਂ ਬਿਨਾਂ ਚਾਹ ਥੋੜ੍ਹੀ ਬਣਨੀ ਆ। ਅੱਛਾ, ਉਹ ਗੈਸ ਨਾਲ ਬਣਾਉਣੀ ਆ। ਲੈ ਆ ਲੈ ਪੁੱਤ, ਗੈਸ ਹੀ ਬੜੇ ਤੁਹਾਡੇ ਕੋਲ ਤੇ ਭਾਊ, ਵੱਡੇ ਬੰਦੇ ਤੁਸੀਂ। ਹੈਂ? ਤੇ ਜਾਨ ਮੈਂ ਕੱਲ੍ਹ ਤੁਹਾਡੇ ਨਾਲ ਗੱਲ ਇੱਕ ਰਾਤੀ ਲਾਈਵ 'ਚ ਕੀਤੀ ਨਾ ਵੀ ਮੈਂ KTM sale ਕਰਨ ਲੱਗਾ, ਤੇ ਤਾਜੇ ਵੀਰ ਇੱਕ ਨਾਲ ਗੱਲ ਹੋਈ, ਸ਼ਾਇਦ ਉਹ ਅੱਜ ਲੈਣ ਆਉਣ ਲੱਗੇ ਸੀ, ਤੇ ਫੇਰ ਸ਼ਾਇਦ ਕੋਈ ਉਹਨਾਂ ਦਾ ਟਾਈਮ ਨਹੀਂ ਲੱਗਾ ਜਾਂ ਕੁਛ ਵੀ ਕਿਸੇ ਕਾਰਨ ਕਰਕੇ ਉਹਨਾਂ ਕੋਲ ਨਹੀਂ ਆਇਆ ਗਿਆ। ਤੇ ਬਾਈਕ ਮੈਂ ਧੋਣ ਧਾਣ ਵਾਲੀ ਹੈ, ਧੋ ਧਾ ਕੇ ਕਰਾਂ ਰੱਖਦਾ ਮੈਂ ਤੁਹਾਨੂੰ ਅੱਜ, ਸ਼ਾਇਦ ਅੱਜ ਜਾਂ ਕੱਲ੍ਹ ਬਾਈਕ ਉਹਨਾਂ ਲੈ ਜਾਣੀ ਹੈ। ਸੋ ਬਾਈਸ, KTM ਨੂੰ ਵੀ ਬਾਏ ਬਾਏ ਕਰ ਦੇਣ ਲੱਗੇ ਆਪਾਂ, ਤੇ ਸ਼ਾਇਦ KTM sale ਕਰਕੇ ਆਪਾਂ ਕੋਈ ਹੋਰ ਚੀਜ਼ ਲਿਆਵਾਂਗੇ, ਜਾਂ ਗੱਡੀ ਲਿਆਵਾਂਗੇ ਤੇ ਜਾਂ ਬੁਲਟ। ਬੁਲਟ ਦਾ ਤਾਂ ਵੈਸੇ ਕੁਛ ਖਾਸ ਸੀਨ ਨਹੀਂ ਹੈਗਾ। ਬਸ ਹੁਣ ਜਾਨ KTM sale ਕਰਕੇ ਗੱਡੀ ਦਾ ਕੋਈ ਸੀਨ ਬਣਾਵਾਂਗੇ। ਬਸ ਬਥੇਰੇ ਚਲਾ ਲਏ ਮੋਟਰਸਾਈਕਲ। ਤੇ ਸੋਚ ਜਦੋਂ ਮੈਂ ਲਿਆ ਸੀ, ਮੈਂ ਸੋਚਿਆ ਤਾਂ ਵੈਸੇ ਇਹੋ ਹੀ ਵੀ ਮੈਂ ਵੇਚਣਾ ਨਹੀਂ ਆ, ਪਰ ਵੇਚਣਾ ਪੈ ਚੱਲਿਆ ਜਾਨ, ਕਿਉਂਕਿ ਗੱਡੀ ਇਹ ਤੋਂ ਬਿਨਾਂ ਯਾਰ ਇਹਦਾ ਕਿਉਂਕਿ ਸੁੱਖ ਨਹੀਂ ਕੋਈ ਹੈਗਾ। ਤੁਹਾਨੂੰ ਪਤਾ KTM ਦਾ ਨਾ, ਇਹਦਾ ਕੋਈ ਸੁੱਖ ਨਹੀਂ ਹੈਗਾ, ਨਾ ਇਹਦੇ ਪਿੱਛੇ ਕੋਈ ਬਹਿ ਸਕਦਾ ਵਾ ਨਾ ਕੁਝ, ਸਿਰਫ ਸਿੰਗਲ ਬੰਦੇ ਵਾਸਤੇ ਆ, ਨਾ ਇਹ 'ਤੇ ਕੋਈ ਟੂਰ ਹੁੰਦਾ ਜਾਂ ਬੰਦਾ ਥੱਕਦਾ ਬੜੀ ਛੇਤੀ ਯਾਰ ਬਹਿ ਕੇ ਇਹਦੇ ਉੱਤੇ। ਸੋ ਮੈਂ ਸੋਚਿਆ ਵੀ ਚਲੋ ਜੇ ਚੰਗੇ ਪੈਸੇ ਵੱਟੇ ਜਾਂਦੇ ਤੇ ਵੇਚ ਕੇ ਤੇ ਗੱਡੀ ਗੁੱਡੀ ਦਾ ਪਲਾਨ ਕਰਦੇ ਸਾਰੇ। ਨਾਲੇ ਵੀਰ ਭਰਾ ਕਮੈਂਟ ਬੜੇ ਕਰਦੇ ਵੀ ਭਰਾ ਗੱਡੀ ਲੈ ਲਾ, ਗੱਡੀ ਲੈ ਲਾ, ਗੱਡੀ ਲੈ ਲਾ। ਸੋ ਬਹੁਤ ਜਲਦੀ ਆਪਾਂ ਕੁਛ ਨਾ ਕੁਛ ਕਰਦੇ ਹਾਂ ਗੱਡੀ ਦਾ ਪਲਾਨ, ਤੁਹਾਨੂੰ ਦੱਸਦੇ ਹਾਂ ਫਿਰ। ਜਿਹੜੀ ਆਪਾਂ ਗਾਇਸ ਹੋਂਡਾ ਸਿਟੀ ਲੈ ਕੇ ਆਂਦੀ ਨਾ, ਲੋ ਫੇਰ ਮੇਰੇ ਮੂੰਹੋਂ ਗਾਇਸ ਨਿਕਲਦਾ, ਮੈਨੂੰ ਆਦਤ ਪਈ ਨਾ। ਜਿਹੜੀ ਆਪਾਂ ਜਾਨੋ ਗੱਡੀ ਲੈ ਕੇ ਆਂਦੀ ਆ ਨਾ ਹੋਂਡਾ ਸਿਟੀ, ਉਹ ਬਹੁਤ ਬੈਸਟ ਗੱਡੀ ਹੈ ਤੇ ਉੱਦਾਂ ਦੀ ਗੱਡੀ ਕੋਈ ਆਪਾਂ ਵੇਖਣੀ ਆ, ਮਿਲ ਵੀ ਆਪਾਂ ਨੂੰ ਭਾਅ ਜਾਣੀ ਆ ਤੇ ਮਿਲ ਵੀ ਵਧੀਆ ਜਾਣੀ ਨਾਲੇ ਗੱਡੀ। ਵੈਸੇ ਜੇ ਹੋਂਡਾ ਸਿਟੀ ਉਹ ਸਰਪੰਚ ਨੇ ਨਾ ਲੈਣੀ ਹੁੰਦੀ ਨਾ, ਫਿਰ ਉਹ ਆਪਾਂ ਲੈ ਲੈਣੀ ਸੀ ਹੋਂਡਾ ਸਿਟੀ, ਕਿਉਂਕਿ ਬਹੁਤ ਬੈਸਟ ਸੀ। 17 ਇੰਚ ਵੀਲ ਲੱਗੇ ਸੀ, ਵੀਲ ਟਾਇਰ ਨਵੇਂ ਲੱਗੇ ਸੀ, ਬਸ ਸਰਵਿਸ ਸੁਰਵਿਸ ਹੋਣ ਵਾਲੀ, ਬਾਕੀ ਸਾਰਾ ਗੱਡੀ ਦਾ ਕੰਮ ਓਕੇ ਰਿਪੋਰਟ ਸੀ। ਕਲਰ ਵੀ ਬਹੁਤ ਸੋਹਣਾ ਸੀ, ਇੰਟੀਰੀਅਰ ਵੀ ਬਹੁਤ ਸਾਫ਼ ਸੀ, ਸਾਰੀ ਗੱਡੀ ਬਹੁਤ ਜ਼ਿਆਦਾ ਸੋਹਣੀ ਸੀ। ਸਨਰੂਫ ਬਹੁਤ, ਸਾਰੇ ਸਾਰੇ ਫੀਚਰ ਵਰਕਿੰਗ ਸੀ, ਕਰੂਜ਼ ਕੰਟਰੋਲ, ਸਨਰੂਫ ਵਗੈਰਾ ਵਗੈਰਾ ਸਾਰਾ ਕੁਝ ਵਰਕਿੰਗ ਸੀ। ਸੋ ਹੁਣ ਵੇਖਦੇ ਹਾਂ, ਜਦੋਂ KTM sale ਹੋ ਗਿਆ ਫਿਰ ਆਪਾਂ ਕੋਈ ਨਾ ਕੋਈ ਕਰਦੇ ਹਾਂ। ਤੇ ਦਿੰਨੇ ਤੁਹਾਨੂੰ ਸਰਪ੍ਰਾਈਜ਼ ਫਿਰ। ਗੱਡੀ ਇੱਕ ਵਾਰ ਲੈਣ ਤੋਂ ਫਿਰ ਤੇ ਜਾਂ ਆਪਣਾ ਜਾਣੀ ਐਸੀ ਕਰਾ ਦੇਣੀ ਪੂਰੀ ਨਾ। ਬਸ ਬਹੁਤ ਜਲਦੀ ਕੁਝ ਨਾ ਕੁਝ ਕਰਦੇ ਆ ਐਤਕੀ ਸਿਆਲ ਤੋਂ ਪਹਿਲਾਂ ਪਹਿਲਾਂ ਨਾ ਕੋਈ ਨਾ ਕੋਈ ਆਪਾਂ ਪਟਾਕਾ ਪਾ ਦੇਣਾ ਕਿਸੇ ਨਾ ਕਿਸੇ ਚੀਜ਼ ਕੰਮ ਦਾ। ਬਾਕੀ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਜੋ ਉਹਨੇ ਚਾਹਿਆ ਹੋਣਾ ਤੇ ਉਹੀ ਆਣਾ। ਆਪਾਂ ਤੇ ਬਸ ਕਰ ਹੀ ਸਕਦੇ ਆ, ਬਾਕੀ ਜੋ ਮਹਾਰਾਜ ਚਾਹੁੰਦਾ ਹੁੰਦਾ ਤੇ ਉਹੀ ਆਣਾ। ਆਪਾਂ ਤੇ ਬਸ ਕਰਨ ਵਾਲੇ ਹੀ ਆ, ਕਰਵਾਉਂਦਾ ਮਹਾਰਾਜ ਹੀ ਆ ਸਾਰਾ ਕੁਝ, ਜੋ ਕਰਾਉਣਾ ਉਹਨੇ ਕਰਾਉਣਾ। ਤੇ ਮੋਟਰਸਾਈਕਲ ਦਵਾਇਆ ਵੀ ਮਹਾਰਾਜ ਨੇ ਗਾ, ਉਹਨੇ ਮਨ 'ਚ ਖਿਆਲ ਆਉਂਦਾ ਤਾਂ ਆਪਾਂ ਲੈ ਲਿਆ। ਹੁਣ ਉਹਨੇ ਮਨ 'ਚ ਖਿਆਲ ਆਇਆ ਤਾਂ ਆਪਾਂ ਸੇਲ ਕਰ ਦੇਣ ਲੱਗੇ ਆ। ਹਾਂਜੀ ਪੁੱਤ, ਚਾਹ ਬਣ ਗਈ ਆ? ਕਿੱਥੇ ਆ? ਪੀ ਲਾ, ਪੀ ਲਾ। ਪੀ ਕੇ ਦੱਸ ਕਿਸ ਤਰ੍ਹਾਂ ਦੀ ਆ। ਪੀ ਕੇ ਦੱਸ ਚਾਹ ਕਿੱਦਾਂ ਦੀ ਬਣੀ ਆ? ਸਵਾਦ ਬਣੀ ਕਿ ਨਹੀਂ ਸਵਾਦ ਬਣੀ? ਨਹੀਂ, ਚਾਹ ਕਿੱਦਾਂ ਦੀ ਬਣੀ ਆ? ਅੱਛਾ, ਚੱਲ ਸਾਰਿਆਂ ਨੂੰ ਬਾਏ ਕਰ ਦੇ। ਆਈ ਤੇ ਫੋਨ 'ਚ ਬਾਏ। ਓਕੇ। ਤੇ ਉਹ ਜਾਣ ਮੈਂ ਗੱਲ ਕਰਨ ਡਿਆ ਵੀ ਮਹਾਰਾਜ ਦੇ ਹੱਥ ਸਭ ਕੁਛ। ਚਲੋ ਹੁਣ ਮਹਾਰਾਜ ਆਪਾਂ ਜਦੋਂ ਚਾਹਿਆ KTM ਮਿਲ ਜਾਣਾ ਵਾ, ਜਦੋਂ ਪੈਸੇ ਆਪਣੇ ਕੋਲ ਹੋਏ, ਦੋ ਥੋੜੇ ਪਾ ਕੇ ਪੈਸੇ ਹੋਰ, ਤੇ ਆਪਾਂ ਜਾਣ ਗੱਡੀ ਲੈ ਲੈਣੀ ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਤੇ ਇਹਦਾ ਵੀ ਜਾਣ ਬਿੱਲ ਆਉਣ ਹੀ ਵਾਲਾ, ਬਸ ਥੋੜੇ ਦਿਨ ਰਹਿ ਗਏ ਆ, ਮਹੀਨਾ ਹੋ ਚੱਲਾ ਲੱਗੇ ਨੂੰ, ਤੇ ਇਹਦਾ ਵੀ ਕੰਮ ਫੇਰ ਖਰਚਾ ਪੈ ਗਿਆ। ਮੰਮੀ ਪਾਣੀ ਪੀਈ ਘੁੱਟ ਯਾਰ, ਗਲਾਸ ਇੱਕ ਮੈਂ ਆਹ ਵੀ ਪੀ ਲਾਂ। ਬਾਕੀ ਜਾਣ ਟਾਈਮ ਟਾਈਮ ਨਾਲ ਤੁਹਾਨੂੰ ਸਾਰਾ ਕੁਝ ਦੱਸਦਾ ਕਰਾਂਗੇ, ਜਦੋਂ ਜਦੋਂ ਟਾਈਮ ਟਾਈਮ ਜਿਹੜੀ ਜਿਹੜੀ ਚੀਜ਼ ਦਾ ਆਈ ਗਿਆ। ਪਹਿਲਾਂ KTM sale ਹੋਊਗਾ, ਫਿਰ ਗੱਡੀ ਲੱਭਾਂ।